ਆਸੂ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਆ ਆ ਆ
ਜਿਹਨੇ ਫੜਿਆ ਗੁੱਟ ਕਿਰਪਾਲ ਸਾਧ ਵਾਂਗ ਔਰ ਬਾਜੀ ਜੱਟ ਦੇ ਵਾਂਗ ਆ ਭਰ ਲਿਆ ਕੋਟ ਵਾਲੇ ਫੌਜੀ ਵਾਂਗ ਬਗਲਾ। ਬੜੀਆਂ ਮਸ਼ਹੂਰ ਉਹਨਾਂ ਖੇਡਾਂ ਤੇ ਬੱਲੇ ਬੱਲੇ ਕਰਵਾਉਣ ਵਾਲਾ ਬੁਰਜ ਲਟਾ ਵਾਲਾ।
ਹੋ ਗਏ ਖੜ ਕੇ ਤੇ ਭੱਜ ਕੇ ਛਡਾ ਦੇ ਮਿੱਤਰਾ। ਆ ਮੁੰਡੇ ਕਬੱਡੀ ਦੇ ਨੰਬਰ ਪਿੱਛੇ ਲੜ ਪਏ ਇੱਕੋ ਸਾਰ ਦੇ। ਸੰਧੂਆ ਕਬੱਡੀ ਪੈ ਗਈ ਚੱਕ ਮੈਕ ਦੇ ਸ਼ੇਰ ਕਹਾਣੀ।
ਲਓ ਜੀ, ਦੁੱਲਾ ਗੱਗੂ ਮੂਹੇ ਵਾਲਾ ਔਰ ਕਹਿੰਦੇ ਵੀ ਅੰਦਾਜ਼ ਬੜਾ ਪਿਆਰਾ ਹੈ। ਮਾਲਕ ਮਿਹਰ ਕਰੇ, ਆਉਣ ਵਾਲੇ ਸਮੇਂ ਦਾ ਵੱਡਾ ਮੱਲ ਬਣੇ। ਸਤਨਾਮ ਸਿੰਘ ਜੀ ਭੀਲੋ ਸਰਪੰਚ ਸਾਹਿਬ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ, ਧੰਨਵਾਦ। ਲਓ ਸਾਹਮਣੇ ਦੇਖਾਂਗੇ ਆਹ ਮੁੰਡੇ ਦਾ ਪਿੰਡ ਕਿਵੇਂ ਲਸਾੜਾ, ਜ਼ਿਲ੍ਹਾ ਲੁਧਿਆਣਾ, ਆਪਣੇ ਸਮੇਂ ਦੇ ਮਹਾਨ ਕਬੱਡੀ ਖਿਡਾਰੀ।
ਤੇ ਕਾਲਾ ਦੋਦੇ ਦੀ ਧਰਤੀ ਦਾ, ਜਿਹੜੀ ਧਰਤੀ ਦੇ ਸੰਦੀਪ ਵਰਗੇ ਤੇ ਨਾਲ ਕਮਲ ਲੱਗਿਆ ਹੋਇਆ ਤੇ ਉਰਲੇ ਪਾਸੇ ਕਹਿੰਦੇ ਚਿਰਾਗ ਦੇ ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਆਹ ਮੁੰਡਾ ਮੇਰੇ ਵੀਰੋ, ਉਹ ਰੋਪੜ ਦੇ ਮੋਹਾਲੀ ਦੇ ਅਨੰਦਪੁਰ ਸਾਹਿਬ ਦੇ ਏਰੀਏ ਚੋਂ ਆਇਆ। ਤੁਹਾਡੇ ਸਾਹਮਣੇ ਮੁਕਾਬਲਾ ਸਖਤ ਹੈ। ਇਹ ਮੋਹਾਲੀ ਵਾਲਾ ਚੰਡੀਗੜ੍ਹੀਆ ਤੁਹਾਡੇ ਸਾਹਮਣੇ ਕਮਲ ਜੱਫਾ ਲਾਉਂਦਾ ਹੋਇਆ। ਨੰਬਰ ਰੇਡਰ ਦਾ ਹੋਣਾ ਜਾਂ ਫਿਰ ਜਾਫੀ ਦਾ ਹੋਣਾ। ਕਾਕੇ ਸੰਦੌਲ ਦਾ ਚੱਡਿਆ ਪੁੱਠਾ, ਪਰ ਇੱਕ ਪਾਸੇ ਕਹਿੰਦੇ ਹਰਿਆਣੇ ਤੋਂ ਚੱਲ ਕੇ ਆਇਆ ਗੱਭਰੂ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਰਵੀ। ਇਹ ਆਸਟ੍ਰੇਲੀਆ ਵੀ ਖੇਡਿਆ, ਇਹ ਯੂਰਪ ਵੀ ਖੇਡਿਆ, ਇਹ ਦੁਨੀਆ ਦੇ ਕਈ ਮੁਲਕਾਂ 'ਚ ਖੇਡਿਆ। ਇਧਰੋਂ ਕਹਿੰਦੇ ਜੱਫਾ ਇਹ ਤੇ ਕਬੱਡੀ ਪੈ ਗਈ ਚੱਕ ਮੈਕ ਦੇ ਸ਼ੇਰ ਕਹਾਣੀ।
ਲਓ ਜੁਗਰਾਜ ਮੇਰੇ ਵੀਰੋ, ਕੋਟ ਬੁੱਢੇ ਦੀ ਧਰਤੀ ਦਾ ਸਮੇਂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ 'ਚ ਵਧਿਆ। ਚਾਰ ਜਾਫੀ ਹੈ ਲਵੀ ਮਈਆਂ ਦੀ ਧਰਤੀ ਦੇ ਚਿਰਾਗ ਦੀਨ, ਤੈਨੂੰ ਵੀ ਦੁਨੀਆ ਪਿਆਰ ਕਰਦੀ ਆ ਨੌਜਵਾਨਾਂ, ਪਰ ਆ ਕਿਤੇ ਦੋਦੇ ਪਿੰਡ ਦਾ ਕਾਲਾ ਸਹੀ ਮੁਹਿੰਮ ਸੰਧੂਆ ਪੈ ਗਈ ਕਬੱਡੀ ਕਰਾ।
ਉਹ ਕਹਿੰਦੇ ਕਾਕਾ ਠਾਕਰਗੜੀਆ, ਜੂਲੀ ਵਾਂਗੂ ਕੱਦ ਭਾਵੇਂ ਛੋਟਾ ਮੁੰਡੇ ਦਾ, ਇਹ ਵੀ ਦੁਨੀਆ ਦੇ ਵੱਡੇ ਵੱਡੇ ਜਾਫੀਆਂ ਤੇ ਵਕਤ ਪਾ ਦਿੰਦਾ। ਪਰ ਗੋਪੀ ਦਾ ਚੇਲਾ ਪਰਲੇ ਪਾਸੇ ਖੜਾ। ਆਓ ਵੇਖਦੇ ਆ, ਆਹ ਇੱਕ ਮੈਂ ਇਹਦੇ ਤੇ ਮਾਣ ਆ ਕਬੱਡੀ ਜਗਤ ਨੂੰ ਮੇਰੇ ਵੀਰੋ। ਆਹ ਬੱਲੇ ਬੱਲੇ ਹੋ ਗਈ ਮਿੱਤਰੋ। ਪਰ ਦੂਜੇ ਪਾਸੇ ਠਾਕਰ ਦਾ ਕਬੱਡੀ ਪਾਉਂਦਾ, ਅਮਰੀਕਾ ਦੇ ਫੋੜ ਦਿੱਤੇ ਆ ਮੁੰਡੇ ਨੇ।
ਆਹ ਕਰੇ ਅਮਰੀਕਾ ਵਿੱਚ ਜਾ ਕੇ ਫੋੜ ਦਿੱਤਾ। ਆਹ ਮੁੰਡੇ ਨੇ ਕਹਿੰਦੇ ਵੀ ਟਰੰਪ ਦੇ ਮੁਲਕ ਤੋਂ ਫੋੜ ਦਿੱਤਾ। ਇਹ ਆ ਗੋਰਾ ਸਰਹਾਰ ਮੰਡੀ ਦੀ ਧਰਤੀ ਦਾ। ਆਹ ਸਾਹਮਣੇ ਪਾਉਂਦਾ ਕਬੱਡੀ ਮੇਰੇ ਵਿੱਚ।
ਮੈਚ ਹੋਇਆ ਰਮਦਾਸ ਦੀ ਟੀਮ, ਭੀਮ ਕਬੱਡੀ ਪਾਉਂਦਾ ਮਾਝੇ ਦਾ ਬੱਬਰ ਸ਼ੇਰ, ਪਰ ਦੂਜੇ ਪਾਸੇ ਫੈਸਲਾ ਕੀ ਹੋਣਾ ਹੈ? ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਕਾਲਾ ਤੋਤੇ ਵਾਲਾ ਚਿਰਾਗ ਦੀ ਮਈਆਂ ਵਾਲ ਦੀ ਧਰਤੀ ਦਾ ਮੇਰੇ ਵੱਲੋਂ ਸਰਕਾਰੀ ਨੌਕਰੀ ਮਿਲ ਗਈ ਮੁੰਡੇ ਨੂੰ। ਉਰਲੇ ਪਾਸੇ ਲੱਗਿਆ ਹੋਇਆ, ਪਰਲੇ ਪਾਸੇ ਕਾਲਾ ਤੋਤੇ ਵਾਲਾ ਤੇ ਨਾਲ ਕਮਲ ਵਰਗੇ, ਉਹ ਚਾਰਾਂ ਦੇ ਵਿੱਚੋਂ ਮੁਕਾਬਲਾ। ਬੱਲੇ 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 ਬੱਲੇ, ਪੈ ਗਿਆ ਧੌਲਾ, ਹੋ ਗਏ ਖੜ ਕੇ ਤੇ ਭੱਜ ਕੇ ਛਡਾ ਦੇ ਮਿੱਤਰਾ। ਆ ਮੁੰਡੇ ਕਬੱਡੀ ਦੇ ਨੰਬਰ ਪਿੱਛੇ ਲੜ ਪਏ, ਇੱਕੋ ਸਾਰ ਦੇ ਸਰੀਰ ਹੈ ਔਰ ਇੱਕੋ ਸਾਰ ਦੀਆਂ ਜੁੜਿਆਂ ਤੇ ਬੰਨੀਆਂ ਰੁਮਾਲਾਂ ਖਾਣੀ।
ਲਓ ਪਟਿਆਲੇ ਵਾਲਾ ਗੁਰਜੀਤ ਮੇਰੇ ਵੀ ਉਸ ਸਮੇਂ ਰੇਡ ਪਾ ਰਿਹਾ। ਇੱਕ ਤੂਤਾਂ ਵਾਲਾ ਗੁਰਜੀਤ ਮੇਰੇ ਵੀਰੋ, ਇੱਕ ਤੂਤਾਂ ਦਾ ਗੁਰਜੀਤ ਕੋਲੇ, ਜਿਹਦੀ ਕੌਡੀ ਨਾਲ ਪ੍ਰੀਤ ਕੋਲੇ। ਪੰਜ ਛੇ ਮੇਲੇ ਰਹਿੰਦੇ ਸਨ ਕਿ ਇਹ ਵੀ ਮੁੰਡਾ ਯੂਰਪ ਦੀ ਧਰਤੀ ਤੇ ਬਾਬਾ ਦੀਪ ਸਿੰਘ ਕਬੱਡੀ ਕਲੱਬ ਇਟਲੀ ਦੇ ਲਈ ਬਹੁਤ ਟੌਪ ਦੀਆਂ ਕਬੱਡੀਆਂ ਪਾ ਕੇ ਆਇਆ ਹੈ। ਇਹ ਆ ਸਭ ਦੀ ਅਫਗਾਨ ਆਪਣੇ ਸਮੇਂ 'ਚ ਟੌਪ ਦੀ ਕਬੱਡੀ ਖੇਡਿਆ ਹੈ। ਇੱਕ ਨੇ ਲਸਾੜੇ ਵਾਲੇ ਜਿੰਦਰੇ ਦਾ ਪੁੱਤ ਆਸ਼ੂ, ਇਸ ਸਮੇਂ ਲਸਾੜੇ ਵਾਲਾ ਬੱਬੂ ਦਾ ਪੇਂਡੂ ਕਬੱਡੀ ਪਾਉਂਦਾ ਹੋਇਆ। ਲਓ ਦੇਖਾਂਗੇ ਟੱਕਰ ਸਿਰੇ ਦੀ, ਹੋ ਗਿਆ ਸਿੱਖ ਸਰਦਾਰ ਗੱਭਰੂ ਸਾਹਮਣੇ।
ਚੱਲਿਆ ਦੁੱਲਾ ਕਬੱਡੀ ਪਾਉਣ ਦੇ ਲਈ ਕਿ ਰਾਹ ਦੇ ਵਿੱਚ ਹੋਣੀ ਬੈਠੀ ਬੋਲੀ ਜਾਣ ਕੇ, ਦੁੱਲਿਆ ਵੇ ਟੋਕਰਾ ਚਕਾ ਦੇ ਆਣ ਕੇ, ਕਿ ਪਿੰਡੀ ਦੇ ਦੁਆਲੇ ਚੱਲਦੀਆਂ ਕੀ ਉੱਤੇ ਲੈ ਕੇ ਚਾਦਰਾ, ਮੁਗਲਾਂ ਨੇ ਤੇਰਾ ਘਰ ਬਾਰ ਲੁੱਟਿਆ ਵੱਡਿਆ ਬਹਾਦਰਾ। ਦੁੱਲਾ ਕਬੱਡੀ ਪਾਇਆ, ਪਰ ਆਹ ਕਹਿੰਦੇ ਰਵੀ ਆ ਬੁਰਜ ਲੱਟਾਂ ਦੀ ਧਰਤੀ ਦਾ ਮੇਰੇ ਵੀਰੋ, ਜ਼ਿਲ੍ਹੇ ਲੁਧਿਆਣੇ ਦਾ, ਰਾਏਕੋਟ ਦਾ ਏਰੀਆ। Kabaddi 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 kabaddi, ਫੈਸਲਾ ਨੰਬਰ ਜਿਹੜਾ ਜਾਫੀ ਦਾ ਹੈ। ਨੰਬਰ ਹੋਲਡ ਮੰਗਿਆ ਜੀ, ਦੱਸੋ ਨੰਬਰ ਹੋਲਡ ਹੈ। ਸਪੋਰਟਸ ਕਲੱਬ ਬੈਲਜੀਅਮ ਦੀ ਟੀਮ ਯੂਰਪ ਦਾ ਸੀਜ਼ਨ ਜਿੱਤੀ ਤਾਂ ਮੁੰਡੇ ਦੀ ਕੋਚਿੰਗ ਦੇ ਹੇਠ ਜਿੱਤੀ ਮੇਰੇ ਵੀਰੋ। ਆਓ ਕਹਿੰਦੇ ਸਾਹਮਣੇ ਕਬੱਡੀ ਪਾਉਣ ਦੇ ਲਈ ਇੱਕ ਪਾਸੇ ਆਓ ਜੀਵਨ ਖਹਿਰੇ ਵਾਲਾ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਕਾਲਾ ਦੋਦੇ ਦੀ ਧਰਤੀ ਦਾ, ਸੰਦੀਪ ਦਾ ਕਰਾਈ ਔਰ ਰੁਪਿੰਦਰ ਦੋਦੇ ਵਾਲੇ ਦਾ ਕਰਾਈ। ਰੁਮਾਲ ਫੱਬਦੀ ਹੈ, ਪੈਰਾਂ 'ਚ ਭੁਚਾਲ ਸਹਿਕਦੇ ਆ, ਕਰਦੇ ਗੱਲ ਗੱਭਰੂ ਦੀ।
ਲੋ ਸਾਹਮਣੇ ਵੇਖਾਂਗੇ ਸਮੇਂ ਕਾਕਾ ਠਾਕਰਗੜ੍ਹ ਦੀ ਧਰਤੀ ਦਾ ਮੇਰੇ ਮਿੱਤਰੋ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਲੱਧੂ ਵਾਲਾ ਪ੍ਰੀਤ ਕਹਿੰਦਾ ਵੀ ਬਾਬੇ ਨਾਨਕ ਦੀ ਕਿਰਪਾ ਮੇਰੇ ਤੇ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸ਼ੁਕਰੀਆ।
ਹੈਲੋ, ਸਾਡੇ ਜੈਦੀਪ ਸਿੰਘ ਜੀ ਢਿੱਲੋਂ ਨਿਊਜ਼ੀਲੈਂਡ, ਪ੍ਰਭਸਿਮਰਨ ਸਿੰਘ ਜੀ ਢਿੱਲੋਂ ਨਿਊਜ਼ੀਲੈਂਡ, 1100 ਰੁਪਏ ਦਾ ਮਾਣ ਉਹਨਾਂ ਵੱਲੋਂ ਟਰੰਗੇ ਵਾਲੇ ਭਰਾਵਾਂ ਵੱਲੋਂ ਆਇਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਾਂ ਸਵਾਨੇ ਆ।
ਲਓ ਸਾਹਮਣੇ ਦੇਖਾਂਗੇ ਸਮੇਂ ਜੁਗਰਾਜ ਬੁੱਢੇ ਥੇ ਦੀ ਧਰਤੀ ਦਾ ਸਮੇਂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ 'ਚ ਪਹੁੰਚ ਚੁੱਕਾ ਹੈ ਔਰ ਦੂਸਰੇ ਬੰਨੇ ਕਮਲ ਮੇਰੇ ਵੀ ਉਹ ਦੇਖਦੇ ਆ ਪਾਉਂਦਾ ਹੋਇਆ ਰੇਡ, ਭੀਮ ਖੇਡ ਮੈਦਾਨ 'ਚ ਵਧਿਆ ਹੋਇਆ।
ਹੈਲੋ ਸਾਹਮਣੇ ਮੋਹਲੇ ਖੱਖਾਂ ਦੇ ਤਿੰਨ ਜੱਫੇ 5100 ਦੇ ਤੇ ਏਕਮ ਦੇ ਮੇਰੇ ਵੀਰੋ ਤਿੰਨ ਜੱਫੇ 5100 ਦੇ। ਲਾਭਾ USA ਵਾਲਾ, ਸ਼ੀਨਾ USA, Baljinder sarpanch ਸਾਡੇ ਤੇ ਸੁੱਖ ਭਲਵਾਨ ਉਹਨਾਂ ਵੱਲੋਂ ਮੇਰੇ ਵੀਰੋ 5100 ਦੇ ਤਿੰਨ ਜੱਫੇ ਆਉਣ ਤੋਂ ਬਾਅਦ ਏਕਮ ਦੇ ਆ ਤੇ ਉਸ ਤੋਂ 5100 ਦੇ। ਆਓ ਮੇਰੇ ਵੀਰੋ।
ਗਿਆ ਜਿਹੜੇ ਪਟਿਆਲੇ ਦੀ ਧਰਤੀ ਦਾ ਸਾਦੀ ਹਰੀ ਪਿੰਡ ਮੇਰੇ ਮਿੱਤਰੋ, ਗੁਰਜੀਤ ਸਿੰਘ ਨਾਗਬਰੂ ਦਾ ਰੇਡ ਪਾਉਣ ਲਈ ਖੇਡ ਮੈਦਾਨ ਵਿੱਚ ਵਧਿਆ ਹੋਇਆ। ਇੱਕ ਬੰਨੇ ਅੱਚੀ ਲੱਗਾ ਹੋਇਆ ਔਰ ਦੂਸਰੇ ਬੰਨੇ ਇੱਕ ਫਤਾਹਪੁਰ ਦੀ ਧਰਤੀ ਦਾ ਅੱਜ ਕੱਲ੍ਹ ਦਾ ਮੰਨਿਆ ਪਰਮੰਨਿਆ ਜਾਫੀ ਦੇਖਾਂਗੇ। ਹੋ ਗਿਆ ਸਾਹਮਣੇ ਦੋ ਬੱਬਰ ਸ਼ੇਰਾਂ ਦੇ ਦਰਮਿਆਨ, ਆਓ ਚੱਲਦੀ ਹੋਈ ਟੱਕਰ।
ਇੱਥੇ ਰੱਖ।
ਲਵਲੀ ਲਾਈਵ ਵੇਖਦੇ ਆ, ਵੱਡੀਆਂ ਸਕਰੀਨਾਂ ਲਈ ਇਕੱਲੇ ਨਹੀਂ ਬੈਠੇ, ਆਪਣੇ ਯਾਰ ਬੇਲੀਆਂ ਨੂੰ ਨਾਲ ਬਿਠਾਈ ਬੈਠੇ ਆ। ਆਪਣੇ ਯਾਰ ਬੇਲੀਆਂ ਨੂੰ ਗੋਰੇ ਦੇਖਦੇ ਹੋਣਗੇ ਕਿ ਆ ਲੜਕਰਾ ਜਾਂ ਪੰਜਾਬੀਆਂ ਦੇ ਘਰੋਂ ਵੱਸਦਾ ਹੈ। USA, Sheena USA, ਬਾਈ ਬਲਵਿੰਦਰ ਸਰਪੰਚ, ਬਾਈ ਸੁੱਖ ਭਲਵਾਨ, ਉਹਨਾਂ ਵੱਲੋਂ ਮੇਰੇ ਵੀਰੋ ਏਕਮ ਦੇ ਵੀ ਤਿੰਨ ਜੱਫੇ ਸੰਧੂਆ 5100 ਦੇ। ਖੇਡ ਕਹਾਣੀ।
ਲਓ 5100 ਦੇ ਤਿੰਨ ਜੱਫੇ ਏਕਮ ਸਿਆਂ, ਆ ਤੇਰੇ ਵੀ ਹੋਣੇ ਆ ਨੌਜਵਾਨਾ। ਪਰ ਸਾਹਮਣੇ ਦੇਖੋ ਨੌਜਵਾਨ ਹੋ ਗਿਆ ਇੱਕ ਬੰਨੇ ਆਸ਼ੂ ਲਸਾੜੇ ਵਾਲਾ ਔਰ ਦੂਸਰੇ ਬੰਨੇ ਫਰੰਦੀਪੁਰੀਆ। ਆ ਮੁੰਡਾ ਕਰੀਬ 14 ਮੇਲਿਆਂ ਚੋਂ 11 ਟੂਰਨਾਮੈਂਟ ਖੇਡਿਆ, 11 ਮੇਲੇ ਖੇਡਿਆ। ਔਰ ਅਗਲੀ ਰੇਡ ਪਾਉਣ ਲਈ ਬੁਰਦ ਲੱਟਾਂ ਵਾਲਾ ਰਵੀ ਸਮੇਂ ਖੇਡ ਮੈਦਾਨ 'ਚ ਵਧਿਆ ਹੋਇਆ। ਕਹਿੰਦੇ ਗ੍ਰਿਫਤ ਦੀਆਂ ਖੇਡਾਂ ਮੇਰੇ ਵੀਰੋ ਬੜੀਆਂ ਮਸ਼ਹੂਰ ਔਰ ਆਸਟ੍ਰੇਲੀਆ ਦੀਆਂ ਸਿੱਖ ਖੇਡਾਂ ਬੜੀਆਂ ਮਸ਼ਹੂਰ, ਉਹਨਾਂ ਖੇਡਾਂ ਤੇ ਬੱਲੇ ਬੱਲੇ ਕਰਵਾਉਣ ਵਾਲਾ ਬੁਰਦ ਲੱਟਾਂ ਵਾਲਾ ਰਵੀ ਤੇ ਏਕਮ ਦੇ ਦਰਮਿਆਨ।
ਤੇ ਦੂਜੇ ਪਾਸੇ ਓਏ ਤੇਰਾ ਭਲਾ, ਏਕਮ ਨਾਲ ਟੱਕਰ। ਉਹ ਵੱਡੇ ਬੱਬਰ ਸ਼ੇਰ ਕਬੱਡੀ ਨੇ ਪੈਦਾ ਕੀਤੇ ਨੇ। ਬੱਗਿਆਂ ਦੀ ਗੱਲ ਕਰੀਏ, ਜਿੰਨੇ ਦੁੱਲੇ ਗਿਣੇ ਜਾਈਏ ਉਸਤਾਦ ਇਹ ਹੈ ਤੇ ਇੱਕ ਦੁੱਲਾ ਸੂਰਮਾ ਇਤਿਹਾਸ ਦੇ ਵਿੱਚ ਨਾਂ ਜਿਹਦਾ ਦੁਨੀਆ 12 ਗਾਉਂਦੀ ਹੈ, 12 ਗਾਉਂਦੀ ਆ ਰਹੀ ਹੈ। ਇੱਕ ਪਾਸੇ ਹਰਸ਼ ਹੈ ਆ ਚੌਕ ਗੱਭਰੂ ਦਾ, ਪਰ ਕਬੱਡੀ ਦੇ ਵਿੱਚ ਬਜ਼ੁਰਗੋ ਵੱਡਾ ਕੱਦ ਆ ਮੁੰਡੇ ਦਾ, ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਅੱਜ ਇੱਕ ਪਾਸੇ ਮੇਰੇ ਵੀਰੋ ਤੇ ਦੂਜੇ ਪਾਸੇ ਠਾਕਰ ਵੀ ਆ।
ਮੇਰੇ ਵੀ ਉਸ ਸਮੇਂ ਰੇਡ ਪਾ ਰਿਹਾ ਇੱਕ ਜੀਵਨ ਘੜਕੇ ਵਾਲਾ, ਚੰਬੇ ਘੜਕੇ ਦੀ ਧਰਤੀ ਦਾ ਜੀਵਨ, ਇੱਕ ਜੀਵਨ ਮੇਰੇ ਵੀ ਉਹ ਮਾਣੂਕੇ ਵਾਲਾ ਤੇ ਇੱਕ ਜੀਵਨ ਮੇਰੇ ਵੀ ਉਹ ਆ ਤੁਹਾਡੇ ਸਾਹਮਣੇ ਖੜਾ ਰੇਡ ਪਾਉਣ ਲਈ ਵਧਿਆ ਹੋਇਆ। ਆ ਹੋ ਗਈ ਹਰਪਾਲ ਦੇ ਨਾਲ ਕਮਲ ਦੇ ਨਾਲ ਟੱਕਰ ਤੇ ਇੱਕ ਮਾਣੂਕੇ ਵਾਲਾ ਬੜਾ ਮਸ਼ਹੂਰ ਤੇ ਇੱਕ ਆ ਭੀਮ ਸੰਧੂ ਇਸ ਸਮੇਂ ਰੇਡ ਪਾਉਣ ਲਈ ਵਧਿਆ ਹੋਇਆ।
ਆ ਭੀਮ ਕਹਿੰਦੇ ਮਾਝੇ ਵਾਲਾ ਹੈ, ਪਰ ਦੂਜੇ ਪਾਸੇ ਤਿੰਨ ਜੱਫੇ 5100 ਦੇ ਨੇ। ਉਹ ਮੋਹਲਿਆ ਤਿੰਨ ਜੱਫੇ 5100, ਜੋ ਕਹਿੰਦੇ ਨੇ ਕਿ 500 ਦਾ ਤੇਰਾ ਹਰ ਜੱਫਾ ਹੋਣਾ ਹੈ। ਸਾਹਮਣੇ ਕਬੱਡੀ ਪਾਉਣ ਦੇ ਲਈ ਉੜੂ ਉੜੂ ਕਰਦੀ ਜਵਾਨੀ ਮੇਰੇ ਵੀਰੋ। ਉਹ ਕਹਿੰਦੇ ਮੇਰਾ ਤੇ ਮਾਹੀ ਤੁਰਲੇ ਵਾਲਾ ਆ, ਰੋਡਾ ਭੋਡਾ ਕੌਣ, ਭਾਬੀ ਦੀਵਾ ਜਗਾ ਨੀ ਮੇਰੀ ਮੰਜੀ ਥੱਲੇ ਕੌਣ।
ਇਹ ਮਾਝੇ ਮਾਲਵੇ ਦੀ ਧਰਤੀ ਤੇ ਕਹਿੰਦੇ ਵੀ ਜਦੋਂ ਟੀਮ ਲੈ ਕੇ ਪਾਉਂਦਾ ਬੜਾ ਪਿਆਰ ਮਿਲਦਾ ਪੈਂਦਿਆ। ਬਹੁਤ ਬਹੁਤ ਧੰਨਵਾਦ ਹੈ ਉਸਤਾਦ ਜੀ। ਲਓ ਸਾਹਮਣੇ ਗੁਰਜੀਤ ਦੀ ਪਈ ਹੋਈ ਕਬੱਡੀ ਦੇ ਉੱਪਰ ਅੱਚੀ ਨੇ ਫੜਿਆ ਗੁੱਟ ਕਿਰਪਾਲ ਸਾਧ ਵਾਂਗ ਔਰ ਬਾਜੀ ਜੱਟ ਦੇ ਵਾਂਗ ਆਹ ਭਰ ਲਿਆ ਕੋਟ ਵਾਲੇ ਫੌਜੀ ਵਾਂਗ ਬਗਲਾ। ਹੋ ਗਿਆ ਮੁਕਾਬਲਾ, ਵੱਜ ਗਈ ਕੈਂਚੀ, ਗੱਲਾਂ ਟਿਕਾਣੇ, 30 ਸਕਿੰਟ ਦਾ ਸਮਾਂ ਬੀਤਦਾ ਹੋਇਆ, ਖਿੱਚ ਧੂਹੀ ਜਾਰੀ।
ਅਰਸ਼
ਹੁਣ ਦੇਖਾਂਗੇ ਨੰਬਰ ਕਿਸ ਖਿਡਾਰੀ ਦੇ ਹਿੱਸੇ ਹੋਊ।
ਖਿੱਚ ਚੀਰੇ ਨੰਬਰ ਲਾਤਾ ਅਰਸ਼ ਯੂਕੇ। ਯੂਕੇ ਵੱਡਾ ਯੋਗਦਾਨ ਹੈ ਸਾਡੇ ਇਸ ਕਬੱਡੀ ਕੱਪ ਲਈ ਇੰਗਲੈਂਡ ਵਾਲੇ ਭਰਾਵਾਂ ਦਾ। ਸਾਹਮਣੇ ਗੋਰਾ ਹਰਾਲੇ ਮੰਡ ਵਾਲਾ ਮੇਰੇ ਵੀਰੋ, ਇਹਨੇ ਅਮਰੀਕਾ ਦੀ ਧਰਤੀ ਤੋਂ ਫੋੜ ਜਿੱਤਿਆ। ਸਾਹਮਣੇ ਇੱਕ ਪਾਸੇ ਲਸਾੜੇ ਵਾਲਾ ਆਸ਼ੂ ਹੈ, ਇਹਦੇ ਪਿਤਾ ਜਿੰਦਰੇ ਲਸਾੜੇ ਵਾਲੇ ਨੇ ਤਕੜੀ ਕਬੱਡੀ ਖੇਡੀ ਹੈ, ਪੁੱਤ ਨੂੰ ਵਿਰਸੇ ਦੇ ਵਿੱਚ ਕਬੱਡੀ ਮਿਲੀ ਹੈ। ਕਬੱਡੀ ਪਾਉਣ ਦੇ ਲਈ ਆਸ਼ੂ ਅੱਗੇ ਵੱਲ ਵਧਦਾ ਹੋਇਆ। ਇੱਕ ਪਾਸੇ ਮੋਹਲਾ
ਪੁਰੀਆ ਸਵੇ ਸਿੱਖ ਸਰਦਾਰ ਗੱਭਰੂ ਖੇਡ ਮੈਦਾਨ 'ਚ ਕਬੱਡੀ ਪਾਉਣ ਲਈ ਵਧਿਆ ਹੋਇਆ। ਆਹ ਸੋਨੀ ਬੈਠਾ ਆ ਸੋਨੀ ਬੈਠਾ ਮਾਝੇ ਦਾ ਮਝੈਲ ਪੇਜ ਵਾਲਾ ਸਾਡਾ ਵੀਰ ਫਰੰਦੀਪੁਰੀਆ ਗੁਰਦੇਵ ਸਮੇਂ ਰੇਡ ਪਾਇਆ। ਆ ਸਾਹਮਣੇ ਵੇਖਾਂਗੇ ਕਮਲ ਹੋ ਗਿਆ ਸਾਹਮਣੇ ਤੇ ਆਹ ਦਾ ਬਹੁਤ ਬਹੁਤ ਧੰਨਵਾਦ, ਅਪਡੇਟ ਕਰ ਰਿਹਾ ਹੈ। ਇਸ ਕਬੱਡੀ ਕੱਪ ਦੀ ਐਡ ਵੀ ਕੀਤੀ ਆ ਭਰਾ ਨੇ, ਬਹੁਤ ਬਹੁਤ ਧੰਨਵਾਦ ਹੈ। ਪਰ ਆਹ ਬੁਰਜ ਲੱਟਾਂ ਵਾਲਾ ਰਵੀ ਦੇਖੋ ਲੁਧਿਆਣੇ ਵਾਲਾ ਪਾਉਂਦਾ ਰੇਡ।
ਬਾਬਾ ਕੀੜੀ ਹਵਾਨਾ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਇਹ ਯੂਰਪ ਦੀ ਧਰਤੀ ਤੇ ਥੋੜਾ ਲੇਟ ਪੁੱਜਿਆ, ਪਰ ਮੁੰਡੇ ਨੇ ਲੇਟ ਕੱਢੀ, ਬਹੁਤ ਤਕੜੀਆਂ ਕਬੱਡੀਆਂ ਪਾਈਆਂ। ਇੱਕ ਪਾਸੇ ਹਰਸ਼ ਹੈ ਚੌੜੇ ਮਧਰੇ ਦੀ ਧਰਤੀ ਦਾ, ਪਰ ਦੂਜੇ ਪਾਸੇ
ਬਲਜਿੰਦਰ ਸਰਪੰਚ ਤੇ ਸੁੱਖ ਬਲਵਾਨ ਕਹਿੰਦੇ ਵੀ 5100 ਅੱਚੀ ਦਾ ਵੀ ਦੋ ਜੱਫਿਆਂ ਦਾ ਦਿੱਤਾ ਜਾਊ। ਆਹ ਗੋਪੀ ਦਾ ਚੇਲਾ ਵੇਖੋ।
ਆ ਟੱਕਰ, ਆ ਟੱਕਰ, ਆ ਟੱਕਰ। ਦੁੱਲਾ ਪੋਨੀ ਪੋਨੀ ਜੀ ਸੱਜੇ ਪੱਟ ਤੇ ਥਾਪੀ ਮਾਰਦਾ ਅੱਗੇ ਵੱਲ ਨੂੰ ਵੱਧ ਚੁੱਕਿਆ ਹੈ। ਦੂਜੇ ਪਾਸੇ ਚਾਰੇ ਜਾਫੀ ਸਲਾਹਾਂ ਕਰਦੇ ਆ, ਇਹਨੂੰ ਕਿਵੇਂ ਫੜੀਏ, ਇਹਨੂੰ ਕਿੱਥੋਂ ਫੜੀਏ। ਆਹ ਬੱਲੇ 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 ਬੱਲੇ, ਬਾਹਲਾ ਸਪੀਡੀ ਰੇਡਰ ਹੈ। ਇੱਕ ਪਾਸੇ ਕਮਲ ਹੈ, ਉਹ ਕਹਿੰਦੇ ਮੋਹਾਲੀ ਏਰੀਆ, ਚੰਡੀਗੜ੍ਹ ਏਰੀਆ ਦਾ, ਤੇ ਦੂਜੇ ਪਾਸੇ ਦੁੱਲਾ। ਉਹ ਬੱਲੇ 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 ਹੋ ਗਈ ਮਿੱਤਰੋ, ਨਹੀਂ ਰੀਸਾਂ ਨੰਬਰ ਦੁੱਲੇ।
ਕਰ ਗਿਆ। ਔਰ ਅਗਲੀ ਰੇਡ ਪਾਉਣ ਲਈ ਭੀਮ ਮੇਰੇ ਮਿੱਤਰੋ ਕਿ ਪੈਂਦੀਆਂ ਕਬੱਡੀਆਂ ਦੇ ਚੜ ਚੜ ਕੇ ਵੇਖਦੇ ਨੇ ਲੋਕੀ ਯਾਰੋ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀਆਂ ਤੇ ਝੁੱਕ ਪੈ ਗਈ ਰੇਡ। ਸੰਧੂਆ ਆ ਜਾ ਉੱਥੀ।
ਆਓ ਕਹਿੰਦੇ ਮੇਰੇ ਵੀਰੋ ਖਹਿਰੇ ਵਾਲਾ ਜੀਵਨ ਕਬੱਡੀ ਪਾ ਰਿਹਾ ਹੈ ਤੇ ਦੂਜੇ ਪਾਸੇ ਚਾਰ ਜਾਫੀ ਉਹ ਤਿਆਰੀ ਦੇ ਵਿੱਚ ਹੈ। ਚਾਰਾਂ ਦੇ ਵਿੱਚੋਂ ਟੱਕਰ ਕਹਿੰਦੇ ਸਾਰੇ ਹੀ ਚਿੰਬੜ ਗਏ।
ਇੱਧਰ ਸਰਪੰਚ ਖੜਾ ਹੈ, ਨਾਲ ਕਰੇ ਵੀ ਸੁੱਖ ਭਲਵਾਨ, Aman Canada, Love USA, Sheena USA ਕਹਿੰਦੇ ਵੀ ਤਿੰਨ ਜੱਫੇ 11,000 ਦੇ ਹੋਣਗੇ। ਹਿਮਾਲਿਆ ਪਰਬਤ ਦੇ ਤਿੰਨ ਜੱਫੇ 11,000 ਦੇ ਹੋਣਗੇ।
15 ਨੇ ਫਰੰਦੀਪੁਰ ਦੇ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਦੇ 25.5 ਹੈ।
ਹਾਂਜੀ, ਹਾਂ ਸੰਧੂ ਸੱਚੀਆਂ ਦੱਸਦਾ ਏ।
ਓਏ ਸਾਹਮਣੇ ਕਬੱਡੀ ਪੈ ਗਈ ਹੈ। ਆਓ ਕਹਿੰਦੇ ਲਸਾੜੇ ਵਾਲੇ ਝਿੰਦਰੇ ਦਾ ਮੁੰਡਾ ਕਬੱਡੀ ਪਾਉਣ ਦੇ ਲਈ ਆਸ਼ੂ ਅੱਗੇ ਵੱਲ ਵਧਦਾ। ਫਰੰਦੀਪੁਰੀਆ ਲੱਗ ਗਿਆ ਇੱਕ ਪਾਸੇ, ਪਰ ਇਹ ਨਹੀਂ ਤਿੰਨ ਜੱਫਿਆਂ ਤੇ ਮੇਰੇ ਵੀਰੋ ਮੋਹਲੇ ਦਿਆਂ ਤੇ ਸਾਡੇ ਸਤਿਕਾਰਯੋਗ ਸਾਡੇ ਮਾਣਯੋਗ ਸ਼ੀਨਾ USA ਬਾਈ ਬਲਵਿੰਦਰ ਸਿੰਘ ਜੀ ਸਰਪੰਚ ਸਾਹਿਬ ਸੁੱਖ ਭਲਵਾਨ, ਉਹਨਾਂ ਵੱਲੋਂ 5100 ਲੱਗਿਆ ਹੋਇਆ ਤੇ ਸਰਦਾਰ ਗੁਰਜੀਤ ਸਿੰਘ ਜੀ ਔਲਖ ਸਾਹਿਬ ਉਹਨਾਂ ਵੱਲੋਂ ਹਰ ਇੱਕ ਜੱਫੇ ਦਾ ਮੋਲੇ ਦਾ ਖੱਖਾ ਵਾਲੇ ਦਾ ਸੰਧੂਆ 500।
ਲਓ ਸਾਹਮਣੇ ਜੁਗਰਾਜ ਮੇਰੇ ਵੀ ਕੋਟ ਬੁੱਢੇ ਵਾਲਾ ਤੇ ਸ਼ੀਨਾ USA Baljinder sarpanch ਤੇ ਸੁੱਖ ਭਲਵਾਨ ਵੱਲੋਂ ਫਰੰਦੀਪੁਰੀਆ ਗੋਪੀ ਦੇ ਤਿੰਨ ਜੱਫੇ 11,000 ਦੇ ਮੇਰੇ ਮਿੱਤਰੋ, ਏਕਮ ਦੇ 5100 ਤੇ ਮੋਹਲੇ ਦੇ 51।
ਇਹ ਵੀ ਖੁਸ਼ ਹੈ ਹੈਪੀ ਭਰਾ ਸਾਡਾ ਜ਼ਿੰਦਗੀ ਦਾ ਮਾਣ ਹੈ ਮੇਰੇ ਵੀਰੋ, ਬੜੇ ਨੇਕ ਦਿਲ ਇਨਸਾਨ ਹੈ ਭਰਾ ਸਾਡਾ। ਤੇ ਸ਼ਮਸ਼ੇਰ ਉਹ ਬੀਬੀ ਪੰਜਾਬ ਪੁਲਿਸ ਵਾਲਾ ਭਰਾ ਉਹ ਵੀ ਖੁਸ਼ ਹੈ। ਸਾਹਮਣੇ ਕਹਿੰਦੇ ਪਰਮਜੀਤ ਪੁਰੀਆ ਕਬੱਡੀ ਪਾਉਂਦਾ ਤੇ ਦੂਜੇ ਪਾਸੇ ਕਮਲ, ਬੱਲੇ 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 ਹੋ ਗਈ ਮਿੱਤਰੋ।
ਕੈਨੇਡਾ ਯੂਕੇ, ਨਾਲ ਸ਼ੀਰਾ ਸਾਡੇ ਮਾਣੂਕੇ ਕੈਨੇਡਾ, ਨਾਲ ਸ਼ਿੰਦਾ ਸੰਧੂ ਮਾਣੂਕੇ ਕੈਨੇਡਾ, ਹੈਰੀ ਢਿੱਲੋਂ ਆਸਟ੍ਰੇਲੀਆ, ਜਹਾਂਗੀਰ ਵਾਲੇ ਔਰ ਜੱਗਾ ਚੱਕਰ ਯੂਕੇ, ਜਸਵਿੰਦਰ ਸੀਨਾ ਜੱਗੀ USA, Inderjit, ਬਹੁਤ ਬਹੁਤ ਧੰਨਵਾਦ।
ਸਾਹਮਣੇ ਕਹਿੰਦੇ ਸਾਂਭਾ, ਇੱਕ ਪਾਸੇ ਚਿਰਾਗ ਦੀ ਨਾ ਮਈਆਂ ਵਾਲੇ ਦੀ ਧਰਤੀ ਮੇਰੇ ਵੀਰੋ, ਪਰ ਦੂਜੇ ਪਾਸੇ ਕੀੜੀ ਅਫਗਾਨਾ। ਇੱਕ ਪਾਸੇ ਕਹਿੰਦੇ ਆਸ਼ੂ ਹੈ ਲਸਾੜੇ ਵਾਲਾ, ਜ਼ਿਲ੍ਹੇ ਲੁਧਿਆਣੇ ਦਾ ਬੱਬਰ ਸ਼ੇਰ ਕਬੱਡੀ ਪਾਉਣ ਦੇ ਲਈ Gopi Frandipuria ਉਸਤਾਦ ਕਬੱਡੀ ਦਾ। ਆਓ ਜਿਹਨੇ ਦੁਨੀਆ ਦੇ ਵੱਡੇ ਮੱਲ ਕਬੱਡੀ ਜਗਤ ਨੂੰ ਦਿੱਤੇ ਆ। ਅੱਜ ਤੱਕ ਚੜ੍ਹਤ ਹੈ ਤੇ ਚੜ੍ਹਤ ਰਹੂਗੀ ਜਿੰਨਾ ਚਿਰ ਆ। ਸਾਰੇ ਚਿੰਬੜ ਗਏ, ਸਾਰੇ ਚਿੰਬੜ ਗਏ, ਕੱਲੇ ਨੂੰ ਕੱਲਾ ਤੇ ਪਊਆ ਪੀ ਕੇ ਪੀ।
ਲੋ ਸਾਹਮਣੇ ਮੇਰੇ ਵੀਰੋ, ਰੇਡ ਪਾਉਣ ਦੇ ਲਈ ਦੁੱਲਾ ਖੇਡ ਮੈਦਾਨ 'ਚ ਵੱਧ ਚੁੱਕਾ ਹੈ।
ਸਾਹਮਣੇ ਬਾਈ ਅਮਨ ਕੈਨੇਡਾ, ਬਾਈ ਲਵ USA, ਬਾਈ ਸ਼ੀਨਾ USA, ਬਾਈ ਬਲਵਿੰਦਰ ਸਰਪੰਚ ਸੁੱਖ ਪਰਮਾਣੇ।
ਹਜ਼ਾਰ ਦਾ ਹੁਣ ਦੁਨੀਆ ਦੀਆਂ ਨਿਗਾਹਾਂ ਲੱਗਣਗੀਆਂ ਉਸਤਾਦ ਦੇ ਜੱਫੇ ਦੇ ਉੱਪਰ ਮੇਰੇ ਮਿੱਤਰੋ। ਦੇਖਾਂਗੇ ਬਣਦਾ ਕੀ ਹੈ। 11,000 ਅਮਨ ਕੈਨੇਡਾ, ਪਰ ਆ ਦੇਖਾਂਗੇ ਸਮੇਂ।
ਕਿਤਨਾ ਜੀ ਨੰਬਰ? ਨੰਬਰ ਮੋਲੇ ਦਾ। ਇਹ ਦੋ ਅੱਗੇ ਵੱਲ ਵਧਦਾ ਹੋਇਆ।
ਲਓ ਜੀਵਨ ਖਹਿਰਾ ਮੇਰੇ ਵੀ ਉਸ ਸਮੇਂ ਰੇਡ ਪਾ ਰਿਹਾ ਹੈ। ਜੀਵਨ ਦੀ ਪਈ ਹੋਈ ਰੇਡ ਹੈ। ਇੱਕ ਬੰਨੇ ਅਰਸ਼ ਚੌੜੇ ਮਾਜਰੇ ਦੀ ਧਰਤੀ ਦਾ ਤੇ ਦੂਜੇ ਬੰਨੇ ਚਿਰਾਗ ਦੀ ਮਈਆਂ ਵਾਲੇ ਪਿੰਡ ਦਾ। ਆਹ ਦੋਦੇ ਵਾਲਾ ਕਾਲਾ, ਪਰ ਲੰਬੀ ਰੇਸ ਭਾਵੇਂ ਉੱਪਰ ਫਸ ਹੈ। ਸਾਹਮਣੇ ਦੇਖਾਂਗੇ ਭੀਮ ਦੀ ਪਈ ਹੋਈ ਰੇਡ। ਹੁਣ 4 ਲੱਖ ਜਿੱਧਰੋਂ ਫਰੰਦੀਪੁਰੀਆ ਡਬਲ ਟੱਚ।
ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਓਏ ਮੇਰੇ ਵੀਰੋ। ਆਹ ਕਬੱਡੀ ਕਬੱਡੀ ਕਰਦਾ ਗੱਭਰੂ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਜਾਣੇ ਖੜੇ ਆ, ਚਿਰਾਗਦੀਨ ਖੜਾ ਤੇ ਕਾਲਾ ਖੜਾ ਤੇ ਅਰਸ਼ ਖੜਾ। ਹੁਣ ਵੇਖਾਂਗੇ ਮੁਕਾਬਲਾ ਕਿਵੇਂ ਹੋਣਾ, ਕਿੱਦਾਂ ਦਾ ਹੋਣਾ। ਸਾਹਮਣੇ ਜੁਗਰਾਜ ਦੀ ਕਬੱਡੀ, ਚੌੜੇ ਮਾਜਰੇ ਦੀ ਧਰਤੀ ਦਾ ਹਰਸ਼ ਹੈ, ਪੈ ਗਿਆ ਧੌਲਾਂ, ਹੋ ਗਏ ਖੜਕੇ, ਉਹ ਬੱਲੇ ਬੱਲੇ ਹੋ ਗਈ।
ਆਓ ਸਾਹਮਣੇ ਆਸ਼ੂ ਮੇਰੇ ਵੀਰੋ, ਲਵੀ ਫਰੰਦੀਪੁਰੀਆ ਸੁੱਖ ਭਲਵਾਨ ਕਹਿੰਦਾ ਇੱਕ ਜੱਫੇ 11,000 ਹੈ, ਇੱਕ ਜੱਫੇ 11,000 ਹੈ। ਆਹ ਦੇਖੋ ਮੋਲਾ ਹੋ ਗਿਆ ਫੇਰ ਸਾਹਮਣੇ, ਇੱਕ ਬੰਨੇ ਆਸ਼ੂ ਲਸਾੜੇ ਪਿੰਡ ਦਾ। ਆਉਣ ਵਾਲੇ ਸਮੇਂ ਚਾਚਾ ਔਰ ਸਾਹਮਣੇ ਦੇਖਾਂਗੇ ਫਰੰਦੀਪੁਰ ਪਿੰਡ ਦਾ ਗੁਰਦੇਵ। ਇਸ ਸਮੇਂ ਬਾਹਾਂ ਖਿਲਾਰ ਦਿੱਤੀਆਂ, ਪਾ ਦਿੱਤੀਆਂ ਰੇਡ ਚਿਰਾਗ ਦੀ ਮਈਆਂ ਵਾਲੀ ਦੀ ਧਰਤੀ ਦਾ। ਔਰ ਦੇਖਾਂਗੇ ਕਾਲਾ ਦੋਦੇ ਵਾਲਾ ਤੇ ਹਰਸ਼, ਚੌੜੇ ਮਾਦਰੇ ਪਿੰਡ ਦਾ ਤੇ ਕਾਲਾ ਲਗਾਤਾਰ ਅਟੈਕ ਲੈ ਰਿਹਾ ਮੇਰੇ ਮਿੱਤਰੋ ਤੇ ਜੱਫੇ ਵੀ ਲਾ ਰਿਹਾ ਆ ਦੋਦੇ ਵਾਲਾ ਸਿਰਾ ਕਰਾ ਰਿਹਾ।
ਆ ਦੋਦੇ ਵਾਲਾ, ਆ ਦੋਦੇ ਵਾਲਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਗਿੱਟਾ ਫੜ ਕੇ ਪੱਟ ਤੇ ਕੈਂਚੀ ਠੋਕਦੀ ਹੈ। ਉਹ ਬਹੁਤ ਹੀ ਘੈਂਟ ਤਾਰਾ ਕਿਸ਼ਨਪੁਰੀਆ, ਬਹੁਤ ਹੀ ਘੈਂਟ ਬੁਲਾਰੇ ਨੇ, ਸਾਡੀ ਜ਼ਿੰਦਗੀ ਦਾ ਮਾਣ ਨੇ ਮੇਰੇ ਵੀਰੋ ਅੰਤਰਰਾਸ਼ਟਰੀ ਬੁਲਾਰੇ ਭਰਾ। ਬਾਬਾ ਨਾਨਕ ਚੜ੍ਹਦੀ ਕਲਾ ਰੱਖਣ। ਆਓ ਕਬੱਡੀ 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 ਕਬੱਡੀ, 11,000 ਰੁਪਈਆ ਉਹ ਹਿਮਾਲਿਆ ਪਰਬਤ ਦਾ 11,000 ਦਾ ਇੱਕੋ ਜੱਫਾ। ਗੋਡੀ ਹੱਥ ਲਾ ਤੇ ਉਸਤਾਦ ਦੇ, ਤੇ ਉਸਤਾਦਾ ਕੋਈ ਗੱਲ ਨਹੀਂ, ਗੋਡੀ ਹੱਥ ਲਾ ਕੇ ਆਇਆ ਭੀਮ ਗੋਪੀ ਦੇ ਸ਼ੇਰ ਕਹਾਣੀ।
ਲਓ ਸਾਹਮਣੇ ਮੇਰੇ ਵੀ ਉਹ ਸਾਂਭਾ ਕੀੜੀ ਪੰਜਾਬ ਦੇ ਵੱਡੇ ਵੱਡੇ ਕਬੱਡੀ ਕੱਪਾਂ ਤੇ ਕੱਦ ਭਾਵੇਂ ਛੋਟਾ, ਟੌਪ ਟੌਪ ਦੀਆਂ ਕਬੱਡੀਆਂ ਪਾ ਜਾਂਦਾ। ਇਹਨੂੰ ਮੈਂ ਪੁੱਛਾਂ ਗੱਭਰੂਆ ਖੁਰਾਕ ਕਿੱਦਾਂ? ਕਿਹੜਾ ਬਿਲਕੁਲ ਦੇਸੀ ਹੈ, ਬਾਬੇ ਨਾਨਕ ਦੀ ਕਿਰਪਾ। ਇੱਕ ਬੰਨੇ ਫਰੰਦੀਪੁਰੀਆ, ਦੂਜੇ ਬੰਨੇ ਠਾਕਰਗੜੀਆ, ਹੰਦੇ ਤੇ ਦੀ ਦਰਮਿਆਨ ਦੇਖੋ ਮੁਕਾਬਲਾ।
11 11 11 11,000 11,000। ਆਹ ਦੇਖੋ, ਆਹ ਹੁੰਦੀ ਆ। ਇੱਕ ਪਾਸੇ ਕਬੱਡੀ ਪਾਉਣ ਦੇ ਲਈ ਦੁੱਲਾ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਹੈ। ਚਿਰਾਗਦੀਨ ਵਰਗੇ ਖੜੇ ਆ, ਹੁਣ ਟੱਕਰ ਕਿਹਦੇ ਨਾਲ ਪੈਣੀ ਹੈ ਉਹ ਤਾਂ ਸਮਾਂ ਦੱਸੂ ਮੇਰੇ ਵੀਰੋ। ਉਹ ਬੱਲੇ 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 ਬੱਲੇ, ਅਗਲੀਆਂ ਲੜਕੀਆਂ ਦੀਆਂ ਦੋਨੋਂ ਟੀਮਾਂ ਗਰਾਊਂਡ ਦੇ ਲਾਗੇ ਆ ਜਾਓ। ਅਗਲੀਆਂ ਲੜਕੀਆਂ ਦੀ ਗੋਪੀਆ ਹਿਮਾਲਿਆ ਪਰਬਤ, ਅਮਨ ਕੈਨੇਡਾ, ਲਵ USA, Sheena USA, ਬਾਈ ਬਲਵਿੰਦਰ ਸਰਪੰਚ ਤੇ ਸੁੱਖ ਭਲਵਾਨ, ਉਹਨਾਂ ਵੱਲੋਂ 11,000 ਦਾ ਇੱਕੋ ਜੱਫਾ ਗੋਪੀ ਦਾ। ਸਾਹਮਣੇ ਕਬੱਡੀ ਪਾਉਣ ਦੇ ਲਈ ਜਿੰਦਰਾ ਪੁੱਤ ਮੇਰੇ ਵੀਰੋ ਲਸਾਣੇ ਵਾਲਾ ਆਹ ਫਰੰਦੀਪੁਰੀਆ ਪਰ
ਮਲਕੀਤ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਇਹਨਾਂ ਬੋਲਾਂ ਦੀ ਪੁੱਦਾ ਕੀਤਾ ਗਿਆ। ਸਤਨਾਮ ਸਿੰਘ ਜੀ ਸਰਪੰਚ ਸਾਹਿਬ ਤੇ ਮਲਕੀਤ ਭੀਮ ਮੇਰੇ ਮਿੱਤਰੋ ਖੇਡ ਮੈਦਾਨ ਚ ਵਧਦਾ ਹੋਇਆ। ਨਵੀਂ ਗੋਪੀ ਸੁੱਖ ਭਲਵਾਨ ਕਹਿੰਦਾ ਅਮਨ ਕੈਨੇਡਾ ਨਾਲ ਲਵ USA, Sheena USA 15 ਕਰ ਦਿਓ, ਬਹੁਤ ਧੰਨਵਾਦ।
ਆਓ 15 ਕਰ ਦਿਓ ਕਿ ਬਾਈ ਅਮਨ ਕੈਨੇਡਾ ਮੌਜਾਂ ਕਰਦਾ ਏ, ਰੱਬ ਨੇ ਤੋੜ ਕੋਈ ਨਾ ਛੱਡੀ। ਨਾ ਲਵ USA, Sheena USA, Baljinder sarpanch ਚਾ ਚੜ੍ਹੀ ਫਿਰਦਾ, ਸੁੱਖ ਭਲਵਾਨ ਮੇਰੇ ਵੀਰੋ ਆਹ ਪੂਰਾ ਚਾ ਚੜਿਆ ਹੋਇਆ। ਆਹ ਇੱਕ ਪਾਸੇ ਜੁਗਰਾਜ ਹੈ ਤੇ ਦੂਜੇ ਪਾਸੇ ਹਰਸ਼ ਹੈ, ਚੌੜੇ ਮਧਰੇ ਦੀ ਧਰਤੀ ਦਾ। ਹੰਦੇ ਥੋੜੀ ਦੂਰ ਨੇ, ਸਮਾਂ ਬੀਤਦਾ ਹੋਇਆ। ਬੱਲੇ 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 ਹੋ ਗਈ ਮਿੱਤਰੋ। ਇੱਕ ਤੇ ਸਿੱਧੇ ਧੱਫੇ ਮਾਰਦੇ ਆ, ਮੁੰਡਾ ਧੂਹੀ ਆਉਂਦਾ, ਇਧਰੋਂ ਗਰਾਰੀਆਂ ਅੜੀਆਂ ਹੋਈਆਂ ਨੇ। ਨੰਬਰ ਜਿਹੜਾ ਹਰਸ਼ ਦਾ ਟੀਮ ਲਈ ਜੋੜਦਾ ਹੋਇਆ।
ਲੈ ਵੀ ਸੰਧੂਆ, ਬਲਜਿੰਦਰ ਸਰਪੰਚ ਕਹਿੰਦਾ 15 ਨਹੀਂ, ਅਰਸ਼ ਆਸਟ੍ਰੇਲੀਆ ਤੋਂ ਕਹਿੰਦਾ ਵੀ 16 ਕਰਦੇ ਇੱਕ ਜੱਫੇ ਦਾ।
ਚੱਲ
ਫਰੰਦੀਪੁਰੀਏ ਗੋਪੀ ਦਾ ਇੱਕ ਜੱਫਾ ਅਰਸ਼ ਆਸਟ੍ਰੇਲੀਆ ਤੋਂ ਨਾਲ ਆ ਗਿਆ, 16,000 ਹੋਵੇਗਾ। ਲਓ ਸਾਹਮਣੇ ਪਈ ਹੋਈ ਕਾਕੇ ਠਾਕਰਗੜ੍ਹ ਦੀ ਰੇਡ, ਹੁਣ ਚਾਰ ਜੱਫੇ ਤੋਂ ਏਕਮ ਤੇ ਨਾਲ ਅੱਚੀ ਆ ਗੋਪੀ ਮੇਰੇ ਮਿੱਤਰੋ।
ਅੱਜ ਜਿੱਤ ਕਰਦਾ ਹੋਣਾ ਕਮਲ ਅਮਨ ਕੈਨੇਡਾ ਬਾਈ ਔਰ ਲਵ ਅਮਰੀਕਾ ਬਾਈ, ਸੀਨੇ ਅਮਰੀਕਾ ਬਾਈ, ਤੇ ਪਿੰਡ ਕੱਪ ਚੱਲੀ ਜਾਂਦਾ। ਉਡਾਰੀ ਮਾਰ ਕੇ ਪਿੰਡ ਪਹੁੰਚ ਜਾਈਏ, ਨਾਲੇ ਬਜ਼ੁਰਗਾਂ ਦਾ ਹਾਲ ਚਾਲ ਪੁੱਛੀਏ, ਨਾਲੇ ਮਾਂ ਖੇਡ ਕਬੱਡੀ ਦਾ ਨਜ਼ਾਰਾ ਲਈਏ। ਪਰ ਲਾਈਵ ਤੱਕ ਰਹੇ ਨੇ ਸਾਡੇ ਭਰਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਖੜਕਾ ਦੜਕਾ ਕਬੱਡੀ ਦਾ, ਇੱਕ ਪਾਸੇ ਸਾਬਾ ਤੇ ਦੂਜੇ ਪਾਸੇ ਸਮਰਿਆ। ਆਹ ਮੁੰਡਾ ਕਮਾਲ ਕਰੀ ਜਾਂਦਾ ਹੈ। ਇਹ ਖਿੱਚ, ਇਹ ਖਿੱਚ, ਇਹ ਖਿੱਚ। ਨੰਬਰ ਰੇਡਰ ਦਾ ਹੈ।
ਅਰਸ਼ ਔਲਖ ਆਸਟ੍ਰੇਲੀਆ, ਨਾਲ ਅਮਨ ਕੈਨੇਡਾ, ਲਵੀ USA ਔਰ ਸ਼ੀਨਾ USA, Baljinder sarpanch ਤੇ ਸੁੱਖ ਭਲਵਾਨ ਵੱਲੋਂ 16,000 ਇੱਕ ਜੱਫੇ ਦਾ। ਅੱਚੀ ਦਾ ਵੀ 5100 ਲੱਗਿਆ, ਏਕਮ ਤੇ ਵੀ 5100 ਲੱਗਾ ਹੋਇਆ।
ਆ ਜੀਵਨ ਖਹਿਰਾ ਕਬੱਡੀ ਪਾ ਰਿਹਾ ਹੈ। ਆ ਵੇਖਾਂਗੇ ਕਾਲਾ ਧੋਤੇ ਵਾਲਾ ਟਰਾਈ ਹੋਇਆ, ਜਿਹਨੇ ਕਹਿੰਦੇ ਹਾਥੀ ਪੂੰਛ ਤੋਂ ਫੜ ਫੜ ਅਸਮਾਨ 'ਚ ਚਾੜ੍ਹਦੇ ਸੀ, ਹਾਲੇ ਤੱਕ ਨਹੀਂ ਮੁੜੇ ਕਰੇ। ਪਰ ਆ ਵੇਖਦੇ ਕਾ ਭੀਮ ਤੁਹਾਡੇ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਨੰਬਰ
ਲਵੀ 16,000 ਵਾਲੇ ਜੱਫੇ ਦਾ ਜਿਹਨੂੰ ਜਿਹਨੂੰ ਸਵਾਦ ਆਇਆ, ਇੱਕ ਤਾੜੀ ਮਾਰ ਕੇ ਦੱਸੋ ਜਰਾ। ਬਹੁਤ ਬਹੁਤ ਧੰਨਵਾਦ ਆ ਸਾਰੀ ਸੰਗਤ ਦਾ, ਜਿਹੜੀ ਇੰਨਾ ਮਾਣ ਇਹਨਾਂ ਪਲੇਅਰਾਂ ਨੂੰ ਬਖਸ਼ਦੀ ਹੈ, ਨੂੰ ਵਧਾਉਂਦਾ ਹੈ।
ਅਗਲੀਆਂ ਲੜਕੀਆਂ ਦੀਆਂ ਦੋ ਦੋ ਟੀਮਾਂ ਗਰਾਊਂਡ ਦੇ ਲਾਗੇ ਆ ਜਾਓ। ਲਾਈਟਾਂ ਵਾਲੇ ਭਰਾਵਾਂ ਨੂੰ ਬੇਨਤੀ ਹੈ ਕਿ ਲਾਈਟਾਂ ਜਿਹੜੀਆਂ ਚਾਲੂ ਕਰ ਦਿਓ। ਲਾਈਟਾਂ ਵਾਲੇ ਭਰਾਵਾਂ ਨੂੰ ਬੇਨਤੀ ਹੈ।
ਲਾਈਟਾਂ ਚਾਲੂ ਕਰ ਦਿੱਤੀਆਂ ਜਾਣ। ਆਹ ਦੇਖਾਂਗੇ ਫੇਰ ਕਾਕਾ ਆ ਠਾਕਰ ਕਰੀਆ ਲਗਾਤਾਰ ਅਟੈਕ ਗੋਪੀ ਨੂੰ ਮਾਰ। ਕਾਕਾ ਕਦੇ ਵੀ ਬਤੌਰ ਕੋਚ ਯੂਰਪ ਵਾਲਿਆਂ ਨੇ, ਰਾਇਲ ਕਿੰਗ ਵਾਲਿਆਂ ਨੇ ਮੇਰੇ ਵੀਰੋ, ਰਿੰਕੂ ਸਮਰੇਰਾ ਨੇ, ਨਾਲ ਕਹਿੰਦੇ ਵੀ ਮੰਗੇ ਟਵਾਲ ਨੇ, ਬਾਸ ਸੰਧੂਰਾ ਨੇ ਆ ਯੂਰਪ ਸੱਦਿਆ, 13 ਕੱਪ ਖੇਡੇ, 9 ਜਿਤਾ ਕੇ ਆਇਆ ਕਾਕਾ ਸਿੰਘ ਦੌਲਤ ਵਾਲਾ। ਆ ਉਹਦੀ ਟੀਮ ਦੇਖੋ ਸਾਹਮਣੇ, ਹਰਸ਼ ਕਰਦਾ ਕੋਟੀ ਬਾਤੇ ਜੋੜ ਗਿਆ। ਹਰ ਸਾਹਮਣੇ ਆਸ਼ੂ ਦੀ ਕਬੱਡੀ ਸੰਧੂਆ।
ਆਓ ਕਹਿੰਦੇ ਲਸਾੜੇ ਵਾਲਾ ਆਸੂ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਆ ਆ ਆ ਆ ਬੱਲੇ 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 ਏਕਮ ਹੈ। ਆਓ
ਤੇ ਨਾਲ German USA, Manpreet USA, Vishal Canada, ਬੜਾ ਗੱਗੀ ਮੇਰੇ ਵੀਰੋ, ਉਹਦੀ ਵੀ ਬਹੁਤ ਵੱਡੀ ਸਪੋਰਟ ਹੈ ਅੱਜ ਇਸ ਕਬੱਡੀ ਕੱਪ ਦੀ। ਜਹਾਂਗੀਰ ਗੱਗੀ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਨਾਲ ਆਕਾਸ਼ USA, ਨਿਸ਼ਾਨ USA ਲਈ ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਜੁਗਰਾਜ ਸਮੇਂ ਕੋਟ ਬੁੱਢੇ ਵਾਲਾ ਕਬੱਡੀ ਪਾ ਰਿਹਾ ਸੰਧੂਆ।
ਆਹ ਵੇਖੋ, ਮੁਕਾਬਲਾ ਸਖਤ ਹੈ, ਪਰ ਇਸ ਮੁਕਾਬਲੇ ਦੇ ਵਿੱਚੋਂ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਦੀ ਟੀਮ ਜਿਹੜੀ ਜੇਤੂ ਰਹੀ ਹੈ। ਬਾਬਾ ਬੁੱਢਾ ਜੀ।